ਤਿੰਨ ਵੱਡੀਆਂ ਖਬਰਾਂ ਦੇ ਤਿੰਨ ਵੱਡੇ ਮੁੱਦੇ ਨੇ ਤੇ ਤਿੰਨਾਂ ਤੇ ਚਰਚਾ ਕਰਦੇ ਹਾਂ। ਤੇ ਪਹਿਲਾ ਵੱਡਾ ਮੁੱਦਾ ਹੈ ਕਿ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੂਰੇ ਪੰਜਾਬ ਦੇ ਪੰਜਾਬੀਆਂ ਨੂੰ ਇੱਕ ਖੁੱਲੀ ਤੇ ਵੱਡੀ ਚਿੱਠੀ ਲਿਖਣੀ ਪਈ ਹੈ। ਇਸ ਚਿੱਠੀ ਦੀ ਵੱਡੀ ਚਰਚਾ ਚੁਫੇਰੇ ਹੋ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਚਿੱਠੀ ਕਿਉਂ ਲਿਖੀ ਹੈ, ਲਿਖਣੀ ਕਿਉਂ ਪਈ ਹੈ, ਇਹਦਾ ਅਸਰ ਕੀ ਹੋਏਗਾ, ਇਹਦੇ ਪਿੱਛੇ ਦੇ ਕਾਰਨ ਕੀ ਨੇ, ਸਭ ਕੁਝ ਤੇ ਆਪਾਂ ਗੱਲ ਕਰਾਂਗੇ। ਤੇ ਦੂਜੀ ਵੱਡੀ ਖਬਰ ਹੈ ਕਿ ਵੱਡੇ ਆਗੂ ਜਿਹੜੇ ਨੇ ਉਹ ਦਿੱਲੀ ਸੱਦੇ ਗਏ ਨੇ। ਕਿਹੜੀ ਪਾਰਟੀ ਦੇ ਸੱਦੇ ਗਏ ਨੇ, ਕਿਉਂ ਸੱਦੇ ਗਏ ਨੇ, ਰੌਲਾ ਕਿਹੜੀ ਗੱਲ ਦਾ ਪਿਆ, ਖਲਾਰਾ ਕਿਹੜੀ ਗੱਲ ਦਾ ਪਿਆ, ਇਹਦੀ ਵੀ ਜਾਣਕਾਰੀ ਅੱਗੇ ਤੁਹਾਨੂੰ ਦਿੰਨੇ ਆ। ਤੇ ਤੀਜੀ ਵੱਡਾ ਮੁੱਦਾ ਹੈ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਵੱਡੀ ਰੱਦੋ ਬੱਦਲ ਉਥਲ ਪੱਥਲ ਜਿਹੜੀ ਆ ਉਹ ਹੋਣ ਦੀ ਸੰਭਾਵਨਾ ਬਣ ਗਈ ਹੈ। ਕਿਉਂ ਬਣੀ ਹੈ, ਇਹਦੇ ਤੇ ਗੱਲ ਕਰਦੇ ਆ। ਤੇ ਸਭ ਤੋਂ ਲਾਸਟ ਤੇ ਵੱਡਾ ਸਵਾਲ ਉੱਠ ਖੜਾ ਹੋਇਆ ਕਿ ਕੀ ਭਗਵੰਤ ਮਾਨ ਅਸਤੀਫਾ ਦੇ ਸਕਦੇ ਨੇ? ਕਿਹੜੇ ਮੁੱਦੇ ਤੇ ਸਵਾਲ ਉੱਠਿਆ, ਕਿਹਨਾਂ ਨੇ ਉਠਾਇਆ, ਗੱਲ ਕਰਦੇ ਆ। ਸਭ ਤੋਂ ਪਹਿਲਾਂ ਬੇਨਤੀ ਹੈ ਕਿ ਆਪਣਾ ਕਮੈਂਟ ਵਿਚਾਰ ਜ਼ਰੂਰ ਲਿਖਿਆ ਕਰੋ। ਦੂਜੀ ਛੋਟੀ ਜਿਹੀ ਬੇਨਤੀ ਕਿ ਆਪਣੇ ਚੈਨਲ ਨੂੰ ਜੇ ਅਜੇ ਤੱਕ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਫੋਲੋ ਕਰ ਲਵੋ ਤੇ ਜਿਹੜਾ ਬੈਲ ਘੰਟੀ ਵਾਲਾ ਬਟਨ ਹੈ ਉਸ ਨੂੰ ਜ਼ਰੂਰ ਦਬਾ ਦਿਓ ਤਾਂ ਕਿ ਕੀਮਤੀ ਮੁੱਦਿਆਂ ਦੀ ਜਾਣਕਾਰੀ ਤੁਹਾਡੇ ਕੋਲ ਟਾਈਮ ਸਿਰ ਪਹੁੰਚਦੀ ਰਹੇ। ਪਹਿਲੀ ਵੱਡੀ ਖਬਰ, ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਪੰਜਾਬ ਦੇ ਤਿੰਨ ਕਰੋੜ ਲੋਕਾਂ ਨੂੰ ਇੱਕ ਖੁੱਲੀ ਚਿੱਠੀ ਲਿਖੀ ਹੈ। ਖੁੱਲੀ ਚਿੱਠੀ ਲਿਖੀ ਕਿਉਂ ਹੈ? ਪਿਛਲੇ ਇੱਕ ਹਫ਼ਤੇ ਤੋਂ ਇੱਕ ਮੁੱਦਾ ਪੰਜਾਬ ਦੇ ਵਿੱਚ ਛਾਇਆ ਪਿਆ। ਆਮ ਆਦਮੀ ਪਾਰਟੀ ਕੁਝ ਹੋਰ ਕਹਿ ਰਹੀ ਆ, ਭਾਜਪਾ ਕੁਝ ਹੋਰ ਕਹਿ ਰਹੀ ਆ, ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਕੁਝ ਹੋਰ ਕਹਿ ਰਹੀ ਆ ਤੇ ਕੇਂਦਰ ਸਰਕਾਰ ਬੀਜੇਪੀ ਦੀ ਕੁਝ ਹੋਰ ਕਹਿ ਰਹੀ ਹੈ। ਮਾਮਲਾ ਹੈ ਭਗਵੰਤ ਮਾਨ ਸਾਹਿਬ ਤੇ ਉਹਦੀ ਪਾਰਟੀ ਕਹਿ ਰਹੇ ਆ ਕਿ ਕੇਂਦਰ ਸਰਕਾਰ ਪੰਜਾਬ ਦੇ ਗਰੀਬਾਂ ਨੂੰ ਜਿਹੜਾ ਮੁਫਤ ਰਾਸ਼ਨ ਮਿਲਦਾ ਆਟਾ ਦਾਲ, ਉਹਦੇ ਪਚਵੰਜਾ ਲੱਖ ਕਾਰਡ ਜਿਹੜੇ ਆ ਉਹ ਕੱਟਣ ਜਾ ਰਹੀ ਆ ਤੇ ਸਾਡੇ ਉੱਪਰ ਕਾਰਡ ਕੱਟਣ ਦਾ ਦਬਾਅ ਬਣਾ ਰਹੀ ਹੈ। ਮਾਮਲਾ ਕੀ ਹੈ? ਭਾਜਪਾ ਅੱਗੋਂ ਕੁਝ ਹੋਰ ਜਵਾਬ ਦੇ ਰਹੀ ਆ, ਪਰ ਦੋਨਾਂ ਦੇ ਪਿੱਛੇ ਮਾਮਲਾ ਕੀ ਹੈ, ਅਸਲੀਅਤ ਕੀ ਹੈ, ਉਹਦੇ ਤੇ ਆਪਾਂ ਗੱਲ ਕਰਾਂਗੇ। ਸੁਣ ਕੇ ਜਾਇਓ ਅਖੀਰ ਤੱਕ। ਭਗਵੰਤ ਮਾਨ ਸਾਹਿਬ ਨੇ ਅੱਜ ਪੂਰੇ ਪੰਜਾਬੀਆਂ ਨੂੰ ਤਿੰਨ ਕਰੋੜ ਲੋਕਾਂ ਨੂੰ ਚਿੱਠੀ ਲਿਖੀ। ਉਹ ਕਹਿੰਦੇ ਕਿ ਕੇਂਦਰ ਸਰਕਾਰ ਪੰਜਾਬ 'ਚ ਪਚਵੰਜਾ ਲੱਖ ਲੋਕਾਂ ਦੇ ਰਾਸ਼ਨ ਕਾਰਡ ਕੱਟਣਾ ਚਾਹੁੰਦੀ ਆ, ਅਸੀਂ ਕੱਟਣ ਨਹੀਂ ਦੇਣੇ। ਭਗਵੰਤ ਮਾਨ ਸਾਹਿਬ ਨੇ ਚਿੱਠੀ ਇਦਾਂ ਲਿਖੀ ਜਿਵੇਂ ਉਹ ਪੰਜਾਬੀਆਂ ਨਾਲ ਡਟ ਕੇ ਖੜਨਾ ਚਾਹੁੰਦੇ ਹੋਣ ਔਰ ਉਹ ਪੰਜਾਬ ਦਾ ਪੰਜਾਬੀਆਂ ਦਾ ਬਹੁਤ ਜ਼ਿਆਦਾ ਭਲਾ ਚਾਹੁੰਦੇ ਹੋਣ ਔਰ ਉਹ ਪੰਜਾਬੀਆਂ ਦੇ ਲਈ ਬਹੁਤ ਵੱਡੀ ਕੁਰਬਾਨੀ ਦੇ ਸਕਦੇ ਹੋਣ, ਐਦਾਂ ਚਿੱਠੀ ਲਿਖੀ। ਉਹਨਾਂ ਨੇ ਕਿਹਾ ਕੇਂਦਰ ਸਰਕਾਰ ਕਾਰਡ ਕੱਟਣਾ ਚਾਹੁੰਦੀ ਆ, ਕਿਸੇ ਵੀ ਕੀਮਤ ਤੇ ਅਸੀਂ ਇਹ ਕਾਰਡ ਕੱਟਣ ਨਹੀਂ ਦੇਣੇ। ਭਗਵੰਤ ਮਾਨ ਨੇ ਕਿਹਾ ਕਿ ਜਿੰਨਾ ਟਾਈਮ ਮੈਂ ਮੁੱਖ ਮੰਤਰੀ ਆ ਓਨਾ ਟਾਈਮ ਤਾਂ ਮੈਂ ਕੋਈ ਰਾਸ਼ਨ ਕਾਰਡ ਕੱਟਣ ਨਹੀਂ ਦੇਣਾ। ਹੁਣ ਦੂਜੇ ਪਾਸੇ ਮਾਮਲਾ ਕੀ ਹੈ?
ਬੀਜੇਪੀ ਕਹਿ ਰਹੀ ਹੈ ਕਿ ਵੇਖੋ, ਸੁਪਰੀਮ ਕੋਰਟ ਦੇ ਹੁਕਮ ਨੇ ਕਿ ਕੇ ਵਾਈ ਸੀ ਕੀਤੀ ਜਾਵੇ ਰਾਸ਼ਨ ਕਾਰਡਾਂ ਦੀ, ਇਹ ਪਤਾ ਲਾਇਆ ਜਾਵੇ ਕਿ ਕੋਈ ਨਜਾਇਜ਼ ਲੋਕਾਂ ਦੇ ਕਾਰਡ ਤਾਂ ਨਹੀਂ ਬਣੇ, ਕੋਈ ਚੰਗੇ ਭਲੇ ਜ਼ਮੀਨਾਂ ਜਾਇਦਾਦਾਂ ਆਮਦਨਾਂ ਵਾਲੇ ਗਰੀਬਾਂ ਦੇ ਹਿੱਸੇ ਦਾ ਰਾਸ਼ਨ ਤਾਂ ਨਹੀਂ ਖਾ ਰਹੇ। ਵੇਖੋ, ਇਹ ਗੱਲ ਪਹਿਲਾਂ ਭਗਵੰਤ ਮਾਨ ਸਰਕਾਰ ਨੇ ਵੀ ਕੀਤੀ ਸੀ ਇੱਕ ਟਾਈਮ ਦੇ ਉੱਪਰ। ਉਹਨਾਂ ਨੇ ਕਿਹਾ ਸੀ ਕਿ ਪੰਜਾਬ 'ਚ ਨਜਾਇਜ਼ ਰਾਸ਼ਨ ਕਾਰਡ ਬਹੁਤ ਬਣੇ ਨੇ ਤੇ ਅਸੀਂ ਕੱਟਾਂਗੇ। ਕੱਟੇ ਵੀ ਸੀ ਬਹੁਤ, ਰੌਲਾ ਵੀ ਪਿਆ ਸੀ। ਉਦੋਂ ਬਾਅਦ ਫਿਰ ਇਹਨਾਂ ਨੂੰ ਫੈਸਲਾ ਵਾਪਸ ਲੈਣਾ ਪਿਆ ਸੀ। ਵੇਖੋ, ਨਾ ਕਾਹੂ ਸੇ ਦੋਸਤੀ ਨਾ ਕਾਹੂ ਸੇ ਬੈਰ। ਆਪਾਂ ਤੇ ਗੱਲ ਕਰਦੇ ਆ ਖਰੀ ਤੋਲਵੀਂ, ਕਿਸੇ ਤੋਂ ਕੁਝ ਲੈ ਕੇ ਨਹੀਂ ਖਾਂਦੇ ਤੇ ਕਿਸੇ ਤੋਂ ਡਰਦੇ ਨਹੀਂ। ਸਿੱਧੀ ਗੱਲ ਆ, ਪਾਰਟੀ ਬਾਜੀ ਤੋਂ ਬਾਹਰ ਨਿਕਲ ਕੇ ਗੱਲ ਸਮਝ ਆਉਣੀ ਆ। ਹੁਣ ਬੀਜੇਪੀ ਕਹਿ ਰਹੀ ਹੈ ਵੀ ਅਸੀਂ ਤਾਂ ਉਹ ਚਾਹੁੰਦੇ ਆ ਕਿ ਉਹ ਜਾਂਚ ਹੋਵੇ। ਹੁਣ ਜਿਹੜਾ ਕੁਝ ਭਗਵੰਤ ਮਾਨ ਸਾਹਿਬ ਕਹਿ ਰਹੇ ਨੇ, ਦੇਖੋ, ਰਾਸ਼ਨ ਕਾਰਡ ਕਿਸੇ ਦਾ ਜਾਇਜ਼ ਕੱਟਿਆ ਜਾਵੇ, ਇਹਦੇ ਨਾ ਤਾਂ ਮੈਂ ਪੱਖ ਚ ਨਾ ਤੁਸੀਂ ਹੋਵੋਗੇ, ਪਰ ਕੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਵਾਕਿਆ ਹੀ ਗਰੀਬਾਂ ਨਾਲ ਇੰਨੀ ਡਟ ਕੇ ਖੜੀ ਹੈ? ਮੈਂ ਪੁੱਛਣਾ ਚਾਹਣਾ, ਜਿੰਨਾ ਆਮ ਆਦਮੀ ਪਾਰਟੀ ਰੌਲਾ ਪਾ ਰਹੀ ਹੈ ਗਰੀਬਾਂ ਨਾਲ ਖੜਨ ਦਾ, ਗਰੀਬਾਂ ਨੇ ਮਜ਼ਦੂਰਾਂ ਨੇ ਬਹੁਤ ਵਾਰ ਧਰਨੇ ਲਾਏ ਵੀ ਜਿਹੜੇ ਵਾਅਦੇ ਤੁਸੀਂ ਦੋ ਹਜ਼ਾਰ ਬਾਈ ਦੀਆਂ ਵੋਟਾਂ ਤੋਂ ਪਹਿਲਾਂ ਸਾਡੇ ਨਾਲ ਕੀਤੇ ਸੀ ਉਹ ਪੂਰੇ ਕਰੋ। ਭਗਵੰਤ ਮਾਨ ਸਰਕਾਰ ਨੇ ਹਰ ਵਾਰੀ ਉਹਨਾਂ ਦੇ ਧਰਨਿਆਂ ਨੂੰ, ਉਹਨਾਂ ਦੀਆਂ ਮੰਗਾਂ ਨੂੰ ਅਣਸੁਣਿਆ ਕੀਤਾ ਹੈ। ਕੇਂਦਰ ਸਰਕਾਰ, ਬੀਜੇਪੀ ਸਰਕਾਰ ਨੇ ਵੀ ਕੀਤਾ ਹੈ। ਦੋਨੇ ਇਹ ਜਿਹੜਾ ਮੁੱਦਾ ਉਛਾਲ ਰਹੇ ਨੇ, ਸਿਰਫ ਦੋ ਹਜ਼ਾਰ ਸਤਾਈ ਚ ਆ ਰਹੀਆਂ ਵੋਟਾਂ, ਵੋਟਾਂ 'ਚ ਕੁੰਡੀ ਕਿਵੇਂ ਪਾਉਣੀ ਹੈ, ਦੇਸ਼ ਦੀ ਅੱਧੇ ਤੋਂ ਵੱਧ ਪੰਜਾਬ ਦੀ ਜਿਹੜੀ ਗਰੀਬ ਜਨਤਾ ਉਹਨੂੰ ਕੁੰਡੀ ਕਿਵੇਂ ਪਾਉਣੀ ਹੈ, ਇਹ ਕੁੰਡੀ ਪਾਉਣ ਦਾ ਮਾਮਲਾ ਸਾਰਾ, ਹੋਰ ਕੁਝ ਨਹੀਂਗਾ। ਵੇਖੋ, ਕੋਈ ਰਾਸ਼ਨ ਕਾਰਡਾਂ ਦਾ ਗਰੀਬਾਂ ਦੀ ਜ਼ਿੰਦਗੀ ਦਾ ਬਹੁਤਾ ਫਿਕਰ ਮੈਨੂੰ ਤਾਂ ਕਿਸੇ ਨੂੰ ਨਹੀਂ ਲੱਗਦਾ। ਜੇ ਹੁੰਦਾ ਤੇ ਗਰੀਬ ਕਹਿੰਦੇ ਨੇ ਕਿ ਜੇ ਵੱਡੇ ਵੱਡੇ ਉਦਯੋਗਪਤੀਆਂ ਦੇ, ਫੈਕਟਰੀ ਮਾਲਕਾਂ ਦੇ ਲੱਖਾਂ ਕਰੋੜਾਂ ਦੇ ਕਰਜ਼ੇ ਮਾਫ ਕੀਤੇ ਗਏ ਨੇ ਤੇ ਗਰੀਬਾਂ ਦੇ ਵਿਚਾਰਿਆਂ ਦੇ ਵੀ ਕਰਜ਼ੇ ਆ ਪੰਜਾਬ ਦੇ ਵਿੱਚ। ਕਈਆਂ ਨੇ ਕੋਠੇ ਪਾਉਣ ਲਈ ਲਏ, ਕਈਆਂ ਨੇ ਹੋਰ ਦੁੱਖ ਤਕਲੀਫ ਵੇਲੇ ਕਰਜ਼ੇ ਚੁੱਕੇ। ਪਹਿਲੀ ਗੱਲ, ਗਰੀਬ ਨੂੰ ਕਰਜ਼ਾ ਮਿਲਦਾ ਹੀ ਨਹੀਂ, ਕਿਉਂਕਿ ਕਰਜ਼ਾ ਲੈਣ ਲਈ ਵੀ ਬੈਂਕ ਨੂੰ ਕੋਈ ਜਾਇਦਾਦ ਦੀ ਗਰੰਟੀ ਦੇਣੀ ਪੈਂਦੀ ਹੈ ਤੇ ਉਹ ਗਰੀਬ ਕੋਲ ਹੁੰਦੀ ਨਹੀਂ। ਪਰ ਕਰਜ਼ੇ ਮਾਫ ਨਹੀਂ ਕੀਤੇ ਗਰੀਬਾਂ ਦੇ ਕਿਸੇ ਵੀ ਸਰਕਾਰ ਨੇ। ਅੱਜ ਵੀ ਮਜ਼ਦੂਰਾਂ ਤੇ ਬਹੁਤ ਕਰਜ਼ੇ ਨੇ। ਮਜ਼ਦੂਰਾਂ ਨੇ ਇਹ ਮੰਗ ਕੀਤੀ ਕਿ ਪੰਚਾਇਤੀ ਜ਼ਮੀਨਾਂ ਹਰ ਪਿੰਡ 'ਚ ਪਈਆਂ ਨੇ, ਸਾਡੇ ਕੋਲ ਤਿੰਨ ਚਾਰ ਪੀੜ੍ਹੀਆਂ ਤੋਂ ਲੈ ਕੇ ਜਿੱਡਾ ਕੁ ਘਰ ਸੀ, ਉਹ ਇੱਕ ਦਾਦੇ ਦੇ ਜੇ ਤਿੰਨ ਪੁੱਤ ਸੀ ਉਹਨਾਂ 'ਚ ਵੰਡਿਆ ਗਿਆ, ਗਾਂਹ ਉਹਨਾਂ ਦੇ ਫਿਰ ਇੱਕ ਇੱਕ ਦੋ ਦੋ ਤਿੰਨ ਤਿੰਨ ਪੁੱਤ ਸੀ ਉਹਨਾਂ 'ਚ ਫਿਰ ਵੰਡ ਹੋ ਗਈ, ਤੇ ਹੁਣ ਖੁੱਡਿਆਂ ਖੁੱਡਿਆਂ ਜਿੱਡੇ ਰਹਿ ਗਏ। ਅਸੀਂ ਕੀ ਕਰੀਏ, ਇੰਨੀ ਮਹਿੰਗੀ ਜ਼ਮੀਨ ਆ, ਦਿਹਾੜੀਆਂ ਕਰਕੇ ਖਰੀਦੀ ਨਹੀਂ ਜਾਂਦੀ, ਸਾਨੂੰ ਦੇ ਦਿਓ ਪੰਚਾਇਤੀ ਜ਼ਮੀਨਾਂ 'ਚੋਂ ਦਸ ਦਸ ਮਰਲੇ।
ਆਮ ਆਦਮੀ ਪਾਰਟੀ ਨੇ ਵਾਅਦੇ ਵੀ ਕੀਤੇ ਸੀ ਵੋਟਾਂ ਤੋਂ ਪਹਿਲਾਂ, ਪਰ ਕਿਸੇ ਨੂੰ ਮਰਲਾ ਨਹੀਂ ਦਿੱਤਾ। ਕੀ ਆਮ ਆਦਮੀ ਪਾਰਟੀ ਜਾਂ ਕੋਈ ਵੀ ਪਾਰਟੀ ਮਜ਼ਦੂਰਾਂ ਦੀ ਹਿਤੈਸ਼ੀ ਹੈ? ਸਿਰਫ ਡਰਾਮੇਬਾਜ਼ੀ ਹੈ, ਝੂਠ ਹੈ, ਹੋਰ ਕੁਝ ਨਹੀਂ ਹੈਗਾ। ਹਰ ਪਾਰਟੀ ਨੇ ਅੱਜ ਤੱਕ ਲੋਕਾਂ ਨੂੰ ਭਾੜਾ ਪਾਇਆ ਬੇਵਕੂਫ ਬਣਾਉਣ ਲਈ, ਹੋਰ ਕੱਖ ਨਹੀਂ ਕੀਤਾ। ਇਹੀ ਕੁਝ ਅੱਜ ਹੋ ਰਿਹਾ। ਸੋ ਮੈਨੂੰ ਲੱਗਦਾ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜੀ ਇਹ ਲੰਬੀ ਚੌੜੀ ਚਿੱਠੀ ਲਿਖੀ ਹੈ, ਇਹ ਸਵਾਏ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਦੀ ਤਿਆਰੀ ਤੋਂ ਹੋਰ ਕੁਝ ਨਹੀਂ ਹੈਗਾ। ਆ ਜੇ ਮਾਨ ਸਾਹਿਬ ਨੇ ਚਿੱਠੀ ਲਿਖਣੀ ਸੀ, ਉਹਨਾਂ ਨੇ ਇਹ ਜ਼ਿਕਰ ਕਿਉਂ ਨਹੀਂ ਕੀਤਾ ਵੀ ਅਸੀਂ ਦੋ ਹਜ਼ਾਰ ਬਾਈ 'ਚ ਇਹ ਵੀ ਕਿਹਾ ਸੀ ਵੀ ਹਰ ਇੱਕ ਔਰਤ ਨੂੰ ਇੱਕ ਹਜ਼ਾਰ ਰੁਪਈਆ ਮਹੀਨੇ ਦਾ ਦਿਆ ਕਰਾਂਗੇ, ਤੇ ਉਹ ਚਾਰ ਸਾਲ ਹੋ ਗਏ ਆ, ਅਸੀਂ ਧੇਲਾ ਨਹੀਂ ਦਿੱਤਾ। ਜੇ ਦਿੱਤਾ ਹੁੰਦਾ, ਹਰ ਗਰੀਬ ਘਰ 'ਚ ਦੋ ਔਰਤਾਂ ਤਾਂ ਹੈਗੀਆਂ ਨੇ, ਕਈਆਂ 'ਚ ਤਿੰਨ ਵੀ ਨੇ, ਉਹਨਾਂ ਨੂੰ ਦੋ ਤਿੰਨ ਹਜ਼ਾਰ ਰੁਪਈਆ ਮਿਲਦਾ ਮਹੀਨੇ ਦਾ, ਰਸੋਈ ਖਰਚਾ ਉਹਨਾਂ ਦਾ ਫ੍ਰੀ ਹੁੰਦਾ, ਉਹ ਮਾੜਾ ਮੋਟਾ ਕੋਈ ਚੱਜ ਦਾ ਸਾਹ ਲੈਂਦੇ। ਇਹਦਾ ਤਾਂ ਜ਼ਿਕਰ ਨਾ ਕੀਤਾ ਮੁੱਖ ਮੰਤਰੀ ਸਾਹਿਬ ਨੇ ਆਪਦੀ ਖੁੱਲੀ ਚਿੱਠੀ 'ਚ। ਆਪਦੀ ਖੁੱਲੀ ਚਿੱਠੀ 'ਚ ਮੁੱਖ ਮੰਤਰੀ ਸਾਹਿਬ ਨੇ ਇਹ ਜ਼ਿਕਰ ਕਿਉਂ ਨਹੀਂ ਕੀਤਾ? ਦੋ ਹਜ਼ਾਰ ਬਾਈ ਤੋਂ ਪਹਿਲਾਂ ਸੁਪਨਾ ਇਹ ਦਿਖਾਇਆ ਸੀ ਵੀ ਬੇਰੁਜ਼ਗਾਰੀ ਖਤਮ ਕਰ ਦਿਆਂਗੇ, ਜਿਹੜੇ ਇੱਥੋਂ ਪੰਜਾਬੋਂ ਬਾਹਰ ਗਏ ਨੇ ਉਹ ਵਾਪਸ ਆਉਣਗੇ, ਗੋਰੇ ਗੋਰੀਆਂ ਵੀ ਇੱਥੇ ਆ ਕੇ ਕੰਮ ਕਰਨਗੇ। ਉਹ ਹੋਇਆ ਨਹੀਂ, ਇਹਦਾ ਜ਼ਿਕਰ ਕਿਉਂ ਨਹੀਂ ਕੀਤਾ? ਖੈਰ, ਆਪਣੜੇ ਗਿਰੀਬਾਨ ਮੈਂ ਸਿਰ ਨੀਵਾਂ ਕਰ ਦੇਖ, ਇਹਦੇ ਤੇ ਅਮਲ ਕੌਣ ਕਰੇ? ਸੋ ਉਧਰ ਜੋ ਬੀਜੇਪੀ ਕਹਿ ਰਹੀ ਆ ਉਹ ਵੀ ਸਿਆਸੀ ਡਰਾਮਾ, ਜੋ ਆਮ ਆਦਮੀ ਪਾਰਟੀ ਕਹਿ ਰਹੀ ਆ ਉਹ ਵੀ ਸਿਆਸੀ ਡਰਾਮਾ। ਅੱਜ ਤੱਕ ਕਿਸੇ ਵੀ ਸਰਕਾਰ ਨੂੰ ਜੇ ਗਰੀਬਾਂ ਦਾ ਫਿਕਰ ਹੁੰਦਾ ਤੇ ਗਰੀਬੀ ਨਹੀਂ ਸੀ ਰਹਿਣੀ। ਕਿਸੇ ਨੂੰ ਫਿਕਰ ਫੁਕਰ ਨਹੀਂ ਗਰੀਬਾਂ ਦਾ। ਗਰੀਬਾਂ ਦੇ ਨਾਂ ਤੇ ਸਿਆਸਤਾਂ ਕੀਤੀਆਂ ਜਾਂਦੀਆਂ, ਬਸ, ਹੋਰ ਕੁਝ ਨਹੀਂ। ਹੁਣ ਅਗਲੀ ਖਬਰ ਜਿਹੜੀ ਹੈ, ਆਮ ਆਦਮੀ ਪਾਰਟੀ ਦੇ ਵਿੱਚ ਆਉਣ ਵਾਲੇ ਦਿਨਾਂ 'ਚ ਉਥਲ-ਪੁਥਲ ਹੋ ਸਕਦੀ ਹੈ, ਵੱਡੀ ਉਥਲ-ਪੁਥਲ। ਚਰਚਾ ਆ ਰਹੀ ਹੈ ਮੀਡੀਆ ਦੇ ਵਿੱਚ, ਮੀਡੀਆ ਰਿਪੋਰਟਾਂ ਦੇ ਵਿੱਚ, ਕਈ ਸਾਰੇ ਮੀਡੀਆ ਅਦਾਰੇ ਗੱਲ ਕਰ ਰਹੇ ਨੇ ਕਿ ਜਿਹੜਾ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਹੈ, ਇਹਦੇ ਵਿੱਚ ਮੰਤਰੀ ਮੰਡਲ 'ਚ ਵੱਡੀ ਤਬਦੀਲੀ ਕੀਤੀ ਜਾ ਸਕਦੀ ਹੈ, ਭਗਵੰਤ ਮਾਨ ਸਾਹਿਬ ਨੂੰ ਵੀ ਪਾਸੇ ਕੀਤਾ ਜਾ ਸਕਦਾ ਹੈ। ਇੱਥੋਂ ਤੱਕ ਚਰਚਾ ਆ ਰਹੀ ਹੈ। ਹੁਣ ਅਗਲੀ ਜਿਹੜੀ ਚਰਚਾ ਹੈ, ਅੱਜ ਕਾਂਗਰਸ ਪਾਰਟੀ ਦੇ ਜਿਹੜੇ ਸੀਨੀਅਰ ਨੇਤਾ ਉਹਨਾਂ ਨੂੰ ਰਾਹੁਲ ਗਾਂਧੀ ਹੋਰਾਂ ਨੇ ਦਿੱਲੀ ਸੱਦਿਆ। ਰਾਜਾ ਵੜਿੰਗ ਨੂੰ, ਚਰਨਜੀਤ ਚੰਨੀ ਨੂੰ, ਸੁੱਖੀ ਰੰਧਾਵਾ ਨੂੰ, ਪ੍ਰਤਾਪ ਬਾਜਵਾ ਨੂੰ, ਇਹਨਾਂ ਸਾਰਿਆਂ ਨੂੰ ਦਿੱਲੀ ਸੱਦਿਆ ਗਿਆ। ਉੱਥੇ ਚਰਚਾ ਹੋਣੀ ਹੈ, ਕਿਉਂਕਿ ਜਿਹੜੀ ਕਾਂਗਰਸ ਪਾਰਟੀ ਪੰਜਾਬ ਦੇ ਵਿੱਚ ਹੈ ਉਹਦੇ ਵਿੱਚ ਵੀ ਬਹੁਤ ਖਲਾਰਾ ਪਿਆ। ਜਿੰਨੇ ਬੰਦੇ ਓਨੇ ਮੁੱਖ ਮੰਤਰੀ, ਜਿੰਨੇ ਬੰਦੇ ਓਨੇ ਮੂੰਹ, ਐਦਾਂ ਦੀ ਸਥਿਤੀ ਬਣੀ ਪਈ ਹੈ। ਕਾਂਗਰਸ ਪਾਰਟੀ ਦੋ ਤਿੰਨ ਚੋਣਾਂ ਇਸ ਕਰਕੇ ਹਾਰ ਚੁੱਕੀ ਹੈ ਪੰਜਾਬ 'ਚ ਕਿਉਂਕਿ ਕਾਂਗਰਸ ਪਾਰਟੀ 'ਚ ਏਕਾ ਨਹੀਂ ਹੈਗਾ। ਜੇ ਏਕਾ ਹੁੰਦਾ ਤਾਂ ਸਥਿਤੀ ਹੋਰ ਹੋਣੀ ਸੀ। ਰਾਜਾ ਵੜਿੰਗ ਦਾ ਧੜਾ ਹੋਰ ਮੰਨਿਆ ਜਾਂਦਾ, ਪ੍ਰਤਾਪ ਬਾਜਵਾ ਦਾ ਹੋਰ, ਸੁੱਖੀ ਰੰਧਾਵਾ ਦਾ ਹੋਰ ਮੰਨਿਆ ਜਾਂਦਾ ਹੈ, ਚਰਨਜੀਤ ਚੰਨੀ ਦਾ ਹੋਰ ਮੰਨਿਆ ਜਾਂਦਾ। ਹੁਣ ਪੰਜਾਬ 'ਚ ਰਾਜੇ ਵੜਿੰਗ ਤੋਂ ਬਾਅਦ ਅਗਲਾ ਪ੍ਰਧਾਨ ਕਿਹਨੂੰ ਬਣਾਇਆ ਜਾਵੇ, ਕਾਂਗਰਸ ਦੇ ਵਿੱਚ ਇਸ ਗੱਲ ਦਾ ਵੀ ਰੌਲਾ ਰੱਟਾ ਰੇੜਕਾ ਚੱਲ ਰਿਹਾ। ਹੁਣ ਕਿਹਨੂੰ ਬਣਾਇਆ ਜਾਊਗਾ, ਇਹਦੇ ਤੇ ਚਰਚਾ ਹੋਊਗੀ। ਪ੍ਰਧਾਨ ਜਿਹੜਾ ਮਰਜ਼ੀ ਬਣ ਜੇ, ਪਰ ਇੱਕ ਗੱਲ ਪੱਕੀ ਹੈ, ਜਿੰਨਾ ਟਾਈਮ ਕਾਂਗਰਸ ਪਾਰਟੀ ਜਾਂ ਕੋਈ ਵੀ ਪਾਰਟੀ ਇਕਜੁੱਟਤਾ ਨਹੀਂ ਦਿਖਾਉਂਦੀ, ਓਨਾ ਟਾਈਮ ਵਿਰੋਧੀਆਂ ਨੂੰ ਇਹਦਾ ਫਾਇਦਾ ਹੋਣਾ ਹੀ ਹੋਣਾ। ਖੈਰ, ਆਮ ਜਨਤਾ ਨੂੰ ਕੋਈ ਫਾਇਦਾ ਜਾਂ ਨੁਕਸਾਨ ਨਹੀਂ ਹੋਣਾ। ਇਹਨਾਂ ਚੋਂ ਜਿਹੜੀਆਂ ਮਰਜ਼ੀ ਪਾਰਟੀਆਂ ਆਈ ਜਾਣ ਤੇ ਜਾਈ ਜਾਣ, ਇਹ ਉੱਤਰ ਕਾਂਟੋ ਮੈਂ ਚੜ੍ਹਾਂ, ਇਹੀ ਖੇਡ ਖੇਡਦੇ ਪਏ ਨੇ। ਆਮ ਲੋਕਾਂ ਲਈ ਕਿਸੇ ਪਾਰਟੀ ਨੇ ਅੱਜ ਤੱਕ ਜੇ ਸੋਚਿਆ ਹੁੰਦਾ, ਨਾ ਮਜ਼ਦੂਰਾਂ ਦੀ, ਨਾ ਕਿਸਾਨਾਂ ਦੀ, ਨਾ ਬੇਰੁਜ਼ਗਾਰਾਂ ਦੀ, ਨਾ ਕੱਚੇ ਮੁਲਾਜ਼ਮਾਂ ਦੀ, ਨਾ ਦੁਕਾਨਦਾਰਾਂ ਦੀ, ਆਹ ਹਾਲਤ ਨਹੀਂ ਸੀ ਹੋਣੀ। ਹੁਣ ਅਗਲਾ ਜਿਹੜਾ ਭਗਵੰਤ ਮਾਨ ਦੇ ਅਸਤੀਫੇ ਦੀ ਗੱਲ ਜਿਹੜੀ ਹੋ ਰਹੀ ਹੈ, ਉਹ ਇੱਕ ਪਾਸੇ ਤਾਂ ਬੀਜੇਪੀ ਕਹਿ ਰਹੀ ਹੈ, ਬੀਜੇਪੀ ਦੇ ਬਹੁਤ ਸਾਰੇ ਆਗੂਆਂ ਨੇ ਕਿਹਾ, ਦੂਜੇ ਪਾਸੇ ਅਕਾਲੀ ਦਲ ਦੇ ਕਈ ਸਾਰੇ ਆਗੂ ਕਹਿ ਰਹੇ ਨੇ ਕਿ ਪੰਜਾਬ ਦੇ ਵਿੱਚ ਹੜ੍ਹ ਆਏ ਪਏ ਨੇ, ਬੁਰੀ ਹਾਲਤ ਹੋਈ ਪਈ ਆ, ਭਗਵੰਤ ਮਾਨ ਸਰਕਾਰ ਕੁਝ ਨਹੀਂ ਕਰ ਪਾ ਰਹੀ, ਭਗਵੰਤ ਮਾਨ ਕੁਰਸੀ ਛੱਡੇ ਤੇ ਪਾਸੇ ਹੋਵੇ। ਦੂਜੇ ਪਾਸੇ ਕਿਸਾਨਾਂ ਨੇ ਕੱਲ੍ਹ ਰੈਲੀ ਕੀਤੀ ਆ, ਬਹੁਤ ਵੱਡੀ ਮਹਾ ਰੈਲੀ, ਜੇਤੂ ਰੈਲੀ ਸਮਰਾਲੇ ਦੇ ਵਿੱਚ। ਉੱਥੇ ਕਿਸਾਨਾਂ ਨੇ ਇਹ ਮੰਗ ਜ਼ੋਰ ਨਾਲ ਉਠਾਈ। ਕਿਸਾਨਾਂ ਨੇ ਕਿਹਾ ਕਿ ਭਗਵੰਤ ਮਾਨ ਗੱਦੀ ਛੱਡੇ ਤੇ ਪਾਸੇ ਹੋਵੇ, ਕਿਉਂਕਿ ਭਗਵੰਤ ਮਾਨ ਤੇ ਵਿਸ਼ਵਾਸ ਕਰਕੇ ਲੋਕਾਂ ਨੇ ਬਣਾਇਆ ਸੀ। ਪੰਜ ਮਿੰਟ 'ਚ ਐਮਐਸਪੀ ਦੀਆਂ ਗੱਲਾਂ ਹੋਈਆਂ, ਮਜ਼ਦੂਰਾਂ ਨਾਲ ਬੜੇ ਵਾਅਦੇ ਹੋਏ, ਕੁਝ ਨਹੀਂ ਪੂਰਾ ਹੋਇਆ ਤੇ ਭਗਵੰਤ ਮਾਨ ਨੇ ਲੋਕਾਂ ਨਾਲ ਵਿਸ਼ਵਾਸਘਾਤ ਕੀਤਾ ਤੇ ਉਹਨੂੰ ਗੱਦੀ ਛੱਡਣੀ ਚਾਹੀਦੀ ਹੈ। ਇਸ ਮੁੱਦੇ ਤੇ ਬਹੁਤ ਲੰਬੀਆਂ ਚੌੜੀਆਂ ਗੱਲਾਂ ਕੱਲ੍ਹ ਜਿਹੜਾ ਕਿਸਾਨਾਂ ਦਾ ਲਾਮਿਸਾਲ ਇਕੱਠ ਸੀ, ਪੰਜਾਬ ਦੇ ਵਿੱਚ ਬੜੇ ਵੱਡੇ ਵੱਡੇ ਇਕੱਠ ਦੇਖੇ ਆ ਪਿਛਲੇ ਦਸ, ਪੰਦਰਾਂ, ਵੀਹ ਸਾਲਾਂ 'ਚ ਮੈਂ, ਪਰ ਇੰਨਾ ਵੱਡਾ ਇਕੱਠ ਮੈਂ ਪਿਛਲੇ ਪੰਦਰਾਂ ਵੀਹ ਸਾਲ 'ਚ ਕੋਈ ਨਹੀਂ ਦੇਖਿਆ ਜਿੱਡਾ ਕੱਲ੍ਹ ਕਿਸਾਨਾਂ ਦਾ ਸਮਰਾਲੇ ਦੇ ਵਿੱਚ ਸੀ। ਪੂਰੇ ਪੰਜਾਬ 'ਚ ਮੀਂਹ ਸੀ, ਬਾਰਿਸ਼ ਸੀ ਔਰ ਇੰਨੀ ਜ਼ਿਆਦਾ ਬਾਰਿਸ਼ ਸੀ, ਮੇਰੇ ਖਿਆਲ ਦੇ ਨਾਲ ਜ਼ਿਆਦਾ ਨਹੀਂ ਤਾਂ ਜਿੰਨਾ ਇਕੱਠ ਹੋਣਾ ਸੀ ਉਹਦੇ 'ਚ ਤੀਹ ਚਾਲੀ ਪਰਸੈਂਟ ਦਾ ਘਾਟਾ ਤਾਂ ਪਿਆ, ਪਰ ਫਿਰ ਵੀ ਇੰਨਾ ਇਕੱਠ, ਪੂਰੀ ਦਾਣਾ ਮੰਡੀ ਖਚਾ ਖਚ ਭਰੀ ਹੋਈ ਸੀ। ਇੱਥੇ ਭਗਵੰਤ ਮਾਨ ਸਰਕਾਰ ਜਿਹੜੀ ਆ ਉਹਦੇ ਲਈ ਇੱਕ ਬਹੁਤ ਵੱਡੀ ਚੁਣੌਤੀ ਮੈਂ ਕਹਿ ਸਕਦਾ। ਦਿੱਲੀ 'ਚ ਆਮ ਆਦਮੀ ਪਾਰਟੀ ਦਾ ਹਾਲ ਬੁਰਾ ਹੋਇਆ। ਪੰਜਾਬ ਦੇ ਵਿੱਚ ਲੈਂਡ ਪੂਲਿੰਗ ਪਾਲਿਸੀ ਲਿਆ ਕੇ ਆਮ ਆਦਮੀ ਪਾਰਟੀ ਨੇ ਆਪਦਾ ਬਹੁਤ ਵੱਡਾ ਨੁਕਸਾਨ ਕਰ ਲਿਆ। ਜਿਹੜੇ ਵੀ ਇਹਨਾਂ ਦੇ ਸਲਾਹਕਾਰ ਨੇ, ਜਾਂ ਤਾਂ ਉਹ ਪੰਜਾਬ ਦੀ ਨਬਜ ਨੂੰ ਨਹੀਂ ਜਾਣਦੇ, ਜਾਂ ਫਿਰ ਉਹ ਕਾਰਪੋਰੇਟਾਂ ਜਾਂ ਹੋਰ ਦੂਜਿਆਂ ਤੀਜਿਆਂ ਦੇ ਫਾਇਦਿਆਂ ਲਈ ਇੰਨੇ ਜ਼ਿਆਦਾ ਤਰਲੋ ਮੱਛੀ ਨੇ ਵੀ ਉਹ ਆਪਦੀ ਸਰਕਾਰ ਦੀ ਬਲੀ ਵੀ ਦੇ ਕੇ ਉਹਨਾਂ ਦਾ ਫਾਇਦਾ ਕਰਾਉਣ ਦੀ ਇੱਛਾ ਰੱਖਦੇ ਹੋ ਸਕਦੇ ਨੇ।
ਕਿਉਂਕਿ ਐਡੀ ਘਟੀਆ ਸਲਾਹ ਪੰਜਾਬ 'ਚ ਦੇ ਦੇਣੀ ਕਿ ਕਿਸਾਨਾਂ ਨਾਲ ਪੰਗਾ ਲੈ ਲਓ। ਮੁੱਖ ਮੰਤਰੀ ਭਗਵੰਤ ਮਾਨ, ਜਿਹਨੂੰ ਦੋ ਹਜ਼ਾਰ ਬਾਈ ਸਭ ਤੋਂ ਵੱਧ ਵੋਟਾਂ ਕਿਸਾਨਾਂ ਨੇ ਠੋਕ ਠੋਕ ਪਾਈਆਂ, ਕਿਸਾਨ ਲੀਡਰ ਵੀ ਖੜੇ ਉਦੋਂ, ਪਰ ਕਿਸਾਨ ਲੀਡਰਾਂ ਨੂੰ ਵੀ ਪਾਸੇ ਕਰਕੇ ਭਗਵੰਤ ਮਾਨ ਤੇ ਭਰੋਸਾ ਜਤਾਇਆ ਸੀ ਕਿਸਾਨਾਂ ਨੇ। ਪਰ ਕੀ ਹੋਇਆ? ਭਗਵੰਤ ਮਾਨ ਨੇ ਜਿੱਦਾਂ ਸ਼ੰਭੂ ਖਨੌਰੀ ਮੋਰਚਾ, ਜਿੱਦਾਂ ਕਿਸਾਨਾਂ ਦਾ ਚੰਡੀਗੜ੍ਹ ਲਾਇਆ ਜਾਣ ਵਾਲਾ ਮੋਰਚਾ, ਉਹ ਸਾਰੇ ਕੁਝ ਦੇ ਉੱਪਰ ਅਟੈਕ ਹੋਇਆ ਪੁਲਿਸ ਦਾ, ਤੇ ਜਿੱਦਾਂ ਫਿਰ ਲੈਂਡ ਪੂਲਿੰਗ ਪਾਲਿਸੀ ਆ ਗਈ, ਤੇ ਜਿੱਦਾਂ ਘਰਾਂ 'ਚੋਂ ਕਿਸਾਨਾਂ ਦੇ ਪ੍ਰਦਰਸ਼ਨਾਂ ਵਾਰੀ ਕਿਸਾਨ ਚੁੱਕੇ ਜਾਂਦੇ ਨੇ, ਮੈਨੂੰ ਲੱਗਦਾ ਹੈ ਬਹੁਤ ਬਚਕਾਨਾ ਕਿਸਮ ਦਾ ਪੰਗਾ ਜਿਹਾ ਲੈ ਲਿਆ ਆਮ ਆਦਮੀ ਪਾਰਟੀ ਨੇ, ਭਗਵੰਤ ਮਾਨ ਸਰਕਾਰ ਨੇ। ਕਿਉਂਕਿ ਕਿਸਾਨ ਜਿਹੜੇ ਨੇ ਉਹ ਪੰਜਾਬ ਦੀ ਰੀੜ੍ਹ ਦੀ ਹੱਡੀ ਹੈ। ਇਕੱਲੇ ਕਿਸਾਨ ਨਹੀਂ, ਖੇਤ ਮਜ਼ਦੂਰ ਤੇ ਕਿਸਾਨ ਦੋਨੋਂ ਦੋਨੇ ਖੇਤੀ ਨਾਲ, ਕਿਸਾਨੀ ਨਾਲ ਜੁੜੇ ਨੇ। ਹੁਣ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ ਜਿਹੜੀ ਪੈਂਹਠ ਹਜ਼ਾਰ ਏਕੜ ਜ਼ਮੀਨ ਅਕਵਾਇਰ ਕਰਨੀ ਸੀ, ਉਹ ਪੈਂਹਠ ਹਜ਼ਾਰ ਏਕੜ ਚੋਂ ਕਿਸਾਨਾਂ ਨੂੰ ਤਾਂ ਕਹਿੰਦੇ ਸੀ ਇੰਨੇ ਗਜ ਦਾ ਆਹ ਦੇ ਦਾਂਗੇ, ਉਹ ਦੇ ਦਾਂਗੇ, ਤੇ ਜਿਹੜੇ ਉਹ ਪੈਂਹਠ ਹਜ਼ਾਰ ਕਿੱਲੇ ਦੇ ਵਿੱਚ ਜਿਹੜੇ ਹਜ਼ਾਰਾਂ ਦੇ ਹਜ਼ਾਰਾਂ ਮਜ਼ਦੂਰ ਕੰਮ ਕਰਦੇ ਨੇ, ਉਹਨਾਂ ਨੂੰ ਭਗਵੰਤ ਮਾਨ ਸਰਕਾਰ ਨੇ ਕੀ ਦੇਣਾ ਸੀ? ਕੋਈ ਐਲਾਨ ਕੀਤਾ ਸੀ ਉਹਨਾਂ ਲਈ? ਉਹਨਾਂ ਦੇ ਤਾਂ ਚੁੱਲ੍ਹੇ ਠੰਡੇ ਹੋ ਜਾਣੇ ਸੀ ਨਾ। ਤਾਂ ਉਹ ਜਿਹੜੇ ਖੇਤ ਮਜ਼ਦੂਰ ਤੇ ਉਹ ਜਿਹੜੇ ਕਿਸਾਨ, ਉਹ ਦੋਨੇ ਧਿਰਾਂ ਨੇ ਕੜਿੰਗੜੀ ਪਾ ਕੇ ਲੜਾਈ ਲੜਨ ਦੀ ਕੋਸ਼ਿਸ਼ ਕੀਤੀ ਹੈ। ਔਰ ਮੈਨੂੰ ਪਤਾ ਭਗਵੰਤ ਮਾਨ ਸਰਕਾਰ ਨੂੰ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਇਹਦਾ ਵੱਡਾ ਸਿਆਸੀ ਨੁਕਸਾਨ ਹੋ ਚੁੱਕਾ। ਥੋੜਾ ਜਿਹਾ ਫਾਇਦਾ ਇਹਦੇ ਚੋਂ ਅਕਾਲੀ ਦਲ ਲੈ ਗਿਆ, ਥੋੜਾ ਜਿਹਾ ਕਾਂਗਰਸ ਲੈ ਗਈ, ਬੀਜੇਪੀ ਨੇ ਵੀ ਲੈਣ ਦੀ ਕੋਸ਼ਿਸ਼ ਕੀਤੀ ਹੈ, ਪਰ ਕਿਸਾਨ ਜਥੇਬੰਦੀਆਂ ਜਿਨ੍ਹਾਂ ਨੂੰ ਦਬਲਣ ਦੀ ਕੋਸ਼ਿਸ਼ ਕੀਤੀ ਸੀ, ਉਹ ਵੱਡੀਆਂ ਹੋਈਆਂ ਨੇ ਲੈਂਡ ਪੂਲਿੰਗ ਪਾਲਿਸੀ ਤੇ ਭਗਵੰਤ ਮਾਨ ਨਾਲ ਟੱਕਰ ਚੋਂ। ਭਗਵੰਤ ਮਾਨ ਲੋਕਾਂ ਦੀ ਨਜ਼ਰ 'ਚ ਛੋਟਾ ਹੋ ਗਿਆ। ਇਹ ਗੱਲ ਪੱਕੀ ਆ, ਸੱਚੀ ਆ। ਤੁਹਾਨੂੰ ਕੀ ਲੱਗਦਾ? ਤੁਸੀਂ ਵੀ ਆਪਣਾ ਕਮੈਂਟ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਬਹੁਤ ਮਿਹਰਬਾਨੀ।